ਜਿੱਥੋਂ ਹੁਣ ਅਸੀਂ ਥੱਲੇ ਨੂੰ ਉਤਰ ਰਹੇ ਹਾਂ, ਜਿਹੜਾ ਸਾਹਮਣੇ ਦਾ ਵਿਊ ਆ ਦੇਖੋ, ਸ਼ਬਦਾਂ ਤੋਂ ਬਾਹਰ ਦੀ ਗੱਲ ਹੋਈ। ਬਾਈ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਤੇ ਕਸ਼ਮੀਰ ਗ੍ਰੇਟ ਲੇਕ ਟਰੈਕ ਚੱਲ ਰਿਹਾ ਹੈ। ਲੋ ਮਿੱਤਰੋ, ਗੁੱਡ ਮਾਰਨਿੰਗ। ਅਗਲਾ ਦਿਨ ਟਰੈਕ ਦਾ ਸ਼ੁਰੂ ਹੋ ਗਿਆ। ਉੱਠੇ ਆ ਹੁਣ, ਉੱਠ ਕੇ ਰੈਡੀ ਸ਼ੈਡੀ ਹੋਏ ਆ, ਪਰ ਮਸਲਾ ਇਹ ਆ ਵੀ ਮੀਂਹ ਅੱਜ ਵੀ ਪੈ ਰਿਹਾ ਹੈ। ਸਲੀਪਿੰਗ ਵਗੈਰਾ ਇਕੱਠੇ ਕਰਕੇ ਉਧਰ ਆਪਾਂ ਦੂਜੇ ਟੈਂਟ ਦੇ ਵਿੱਚ ਛੱਡਤੇ, ਪਰ ਮੀਂਹ ਅੱਜ ਵੀ ਉੱਕਣੇ ਚੱਲ ਰਿਹਾ ਹੈ ਥੋੜਾ ਥੋੜਾ। ਦਿਖਾਉਂਦੇ ਆ ਤੁਹਾਨੂੰ ਬਾਹਰ ਦਾ ਵਿਊ। ਆ ਜਾਓ, ਹੁਣ ਤੁਹਾਨੂੰ ਮਾੜਾ ਜਿਹਾ ਬਾਹਰ ਦਾ ਵਿਊ ਦਿਖਾਉਂਦੇ ਆ। ਦੇਖੋ ਮੀਂਹ ਪੈ ਰਿਹਾ ਹੈ ਹਜੇ ਵੀ, ਟੈਂਟਾਂ ਟੁੰਟਾਂ 'ਚ ਬੰਦੇ ਨਿਕਲੇ ਨਹੀਂ ਹੈਗੇ, ਤਾਂ ਕਰਕੇ ਅਸੀਂ ਫਿਰ ਅੰਦਰੇ ਬੈਠੇ ਆ। ਗੇੜਾ ਲਾਇਆ ਇੱਕ ਵਾਰ, ਆਪਣਾ ਬਰਸ਼ ਬਰੁਸ਼ ਕਰਕੇ ਪਰਨੇ ਬੰਨ ਕੇ ਥੋੜਾ ਦੇਰ ਰੁਕਿਆ ਸੀ, ਫੇਰ ਆ ਕੇ ਟੈਂਟ ਦੇ ਵਿੱਚ ਬੈਠ ਗਏ ਆ। ਦੇਖਦੇ ਹਾਂ ਹੁਣ ਕਦੋਂ ਕੁ ਹਟਦਾ, ਫਿਰ ਚੱਲਦੇ ਹਾਂ। ਲਓ ਮਿੱਤਰੋ, ਮੀਂਹ ਪਈ ਜਾ ਰਿਹਾ ਹੈ, ਪਰ ਤਿਆਰੀ ਹੌਲੀ ਹੌਲੀ ਕਰ ਰਹੇ ਹਾਂ ਤੁਰਨ ਦੀ ਇੱਥੋਂ, ਤੇ ਖਾਣਾ ਪੈਕ ਕਰਨ ਲੱਗੇ ਹੋਏ ਆ। ਬ੍ਰੇਕਫਾਸਟ ਹੋ ਗਿਆ ਕਿਉਂਕਿ ਮੀਂਹ ਪੈ ਰਿਹਾ ਸੀ, ਉਹਦੇ ਕਰਕੇ ਜਲਦੀ ਜਲਦੀ ਚ ਹੋਇਆ, ਤੇ ਹੁਣ ਕਰ ਰਹੇ ਹਾਂ ਲੰਚ ਪੈਕ। ਲੰਚ ਪੈਕ ਕਰਕੇ ਤੇ ਇਹ ਤੋਂ ਬਾਅਦ ਚੱਲਾਂਗੇ। ਲੰਚ ਦੇ ਵਿੱਚ ਆ ਅੰਡੇ, ਸਬਜ਼ੀ ਤੇ ਨਾਲ ਰੋਟੀ, ਤੇ ਇੱਧਰ ਆਪਣਾ ਬਾਈ ਲੱਗਿਆ ਹੋਇਆ ਪੈਕ ਕਰ ਕਰਕੇ ਖਾਣਾ ਦੇਣ। ਇੱਧਰ ਬੰਦੇ ਬਾਕੀ ਆਪਣੇ ਤਿਆਰੀ ਵਾਰੀ ਕਰ ਰਹੇ ਨੇ। ਕੋਚ ਸਾਹਿਬ ਖੁਦ ਮੋਟੀਵੇਟ ਕਰ ਰਹੇ ਨੇ ਬੰਦਿਆਂ ਨੂੰ ਸਾਰਿਆਂ ਨੂੰ।
ਹੋਰ ਤੁਰਨਾ ਫਿਰ, ਮੌਸਮ ਹੋ ਗਿਆ ਸਾਫ।
ਹੋ ਗਿਆ ਸਾਫ ਹੀ ਹੋ ਗਿਆ।
ਕੋਚ ਸਾਹਿਬ ਦਾ ਗੋਡਾ ਠੰਡ ਮੰਨਦਾ।
ਉਹ ਬੰਦਾ ਸਾਡਾ ਇੱਕ ਬੈਠਾ ਟੈਂਟ ਦੇ ਵਿੱਚ, ਨਿਕਲੇ ਨਹੀਂ ਰਿਹਾ।
ਨਹੀਂ ਵੀਰੇ, ਉਹ ਸਮਾਨ ਪੈਕ ਕਰ ਰਿਹਾ ਸਾਰਾ।
ਆਹ ਦੇ।
ਉਹਨੇ ਮੇਰਾ ਕੀਤਾ, ਆਪਦਾ ਕੀਤਾ।
ਅੱਛਾ,
ਹੁਣ ਕੱਲ ਨੂੰ ਮੈਂ ਕਰੂੰਗਾ।
ਉਹ ਬੈਠਾ
ਹੈ ਓਏ, ਕੱਲ ਨੂੰ ਮੈਂ ਕਰੂੰਗਾ।
ਇਹਦਾ ਤਾਂ ਪਤਾ ਹੀ ਆ। ਸਹੀ ਗੱਲ ਆ। ਇਹ ਬਾਈ ਸੀਨੀਅਰ ਬੰਦੇ, ਇਹਨਾਂ ਨੇ ਰੌਲਾ ਹੀ ਪਾਉਣਾ ਹੈ। ਕੰਮ ਤਾਂ ਆਪਾਂ ਨੇ ਕਰਨਾ, ਇਹਨਾਂ ਨੇ ਤਾਂ ਰੌਲਾ ਹੀ ਪਾਉਣਾ।
ਹਜੇ ਰੌਲਾ ਪਾਇਆ ਨਹੀਂ ਪਹਿਲਾਂ ਆਏ ਓਏ, ਹਜੇ ਪਹਿਲਾਂ ਵਾਂਗੂ ਰੌਲਾ ਪਾਉਣੋਂ ਹਟ ਗਿਆ।
ਸਾਰੇ ਤਿਆਰੀਆਂ ਵਿਆਰੀਆਂ ਚੱਲ ਰਹੀਆਂ ਨੇ ਤੇ ਸਭ ਲੱਗੇ ਹੋਏ ਨੇ ਕਰਨ ਸਮਾਨ ਪੈਕ। ਉਹ ਤੋਂ ਬਾਅਦ ਚੱਲਦੇ ਆਂ, ਵੱਧਦੇ ਆਂ ਅੱਗੇ। ਤਿਆਰੀ ਸ਼ੁਰੂ ਹੋ ਗਈ, ਪੈਕਿੰਗ ਪੁਕਿੰਗ ਹੋ ਗਈ ਸਭ ਦੀ, ਤੇ ਹੁਣ ਫਿਰ ਵਾਰਮ ਅਪ ਹੋ ਰਹੀ ਹੈ ਟੀਮ। ਵਾਰਮ ਅਪ ਹੋ ਕੇ ਅੱਗੇ
ਮਨਾਲੀ ਤੋਂ ਆਈ ਜਾਂਦੇ ਬਈ ਸਾਈਕਲਾਂ ਤੇ, ਤੇ ਉਸ ਆਪਣੀ ਸੀ ਬੰਦੇ ਸਰਦਾਰ, ਉਹ ਮਣੀਕਰਨ ਤੋਂ ਆਉਂਦੇ ਹੋਣਗੇ।
ਤਿਆਰੀ।
ਸਾਡੇ ਮੇਰੇ ਕੋਲੇ ਲਾ ਕੇ ਮੈਨੂੰ ਕਹਿੰਦੇ।
ਲਓ ਵੀ ਮਿੱਤਰੋ, ਟਰੈਕ ਸ਼ੁਰੂ ਆ। ਬਾਈ ਮਾਖਾ ਤਿਆਰ ਬਰ ਤਿਆਰ ਖੜਾ ਏ। ਇੱਧਰ ਬਾਈ ਆਪਣੇ ਬੰਗਲੌਰ ਵਾਲੇ ਕਾਰਤਿਕ, ਗਣੇਸ਼ ਤੇ ਆਪਣਾ ਸੀਨੀਅਰ ਕੋਚ ਬਾਈ ਸੁਖਵੀਰ।
Senior coach.
ਹਾਂ, ਇਹ ਸਾਡਾ ਬਾਈ ਸੀਨੀਅਰ ਕੋਚ ਆ।
ਉਹ ਮੇਰਾ ਡੰਡਾ ਹੈਗਾ।
ਤੇ ਉਹ ਤੋਂ ਬਾਅਦ ਬਾਕੀ ਟੀਮ ਨੂੰ ਕੱਢ ਰਹੇ ਆ, ਥੋੜੇ ਬੰਦੇ ਢਿੱਲੇ ਨੇ, ਉਹਨਾਂ ਨੂੰ ਕੱਢਣਾ ਪੈਂਦਾ। ਫਿਰ ਸਾਡੇ ਵਾਲੀ ਟੀਮ ਤਿਆਰ ਆ, ਨੌ ਬੰਦੇ, ਸੱਤ ਅਸੀਂ, ਦੋ ਆ ਸਾਡੇ ਐਡ ਹੋ ਗਏ। ਬਾਕੀ ਬੰਦੇ ਥੋੜੇ ਢਿੱਲੇ ਨੇ, ਉਹਨਾਂ ਨੂੰ ਕੱਢਣਾ ਪੈਂਦਾ। ਫਿਰ ਬੁਲਾਉਂਦੇ ਆ ਸਾਰਿਆਂ ਨੂੰ। ਜਿਹੜੇ ਟੈਂਟ ਲੱਗੇ ਸੀ ਸਭ ਪੱਟ ਤੇ, ਪੈਕਿੰਗ ਸ਼ੈਕਿੰਗ ਹੋ ਗਈ। ਇਹ ਖੱਚਰਾਂ ਤੇ ਆਉਣਾ ਸਮਾਨ ਤੇ ਆਪਣਾ ਆਪਣਾ ਜਿਹੜੇ ਕੱਪੜੇ ਲੱਤਾ ਏ ਉਹ ਲੈ ਕੇ ਬੰਦਿਆਂ ਨੇ ਤੁਰ ਪੈਣਾ ਏ। ਇੱਧਰ ਇਹ ਹੈਗਾ ਕੇਰਲਾ ਵਾਲਾ ਗਰੁੱਪ। ਟੀਮਾਂ ਮੀਂਹ ਦੇ ਵਿੱਚ ਵਰਦੇ ਦੇ ਵਿੱਚ ਤੁਰ ਪਈਆਂ ਨੇ, ਟਰੈਕ ਸ਼ੁਰੂ ਹੋ ਗਿਆ ਏ। ਸ੍ਰੀ ਅਕਾਲ,
ਪਿਆਰ ਸੇ ਬੋਲੋ ਜੈ ਮਾਤਾ ਕੀ।
ਸਾਰੇ ਬੋਲੋ ਜੈ ਮਾਤਾ ਦੀ। ਜਿਵੇਂ ਕੱਲ ਹੋਇਆ ਸੀ ਬਾਈ ਜਹੀਰ ਦੇ ਨਾਲ, ਜਹੀਰ ਜਮੀਲ ਜਮੀਲ ਦੇ ਨਾਲ, ਅੱਜ ਵੀ ਟਰੈਕ ਪੂਰੇ ਮੀਂਹ 'ਚ ਆ ਕਿ ਨਹੀਂ ਬਾਈ?
ਬਿਲਕੁਲ ਬਿਲਕੁਲ।
ਸਾਰਾ ਸਾਥੀ ਆ ਰਹੇ ਨੇ। ਚੱਲੂ ਮੀਂਹ 'ਚ ਕੰਮ ਬਾਈ ਅੱਜ?
ਜਮਾ ਬਾਈ।
ਅੱਜ ਦੋਸਤੋ ਇਹ ਮਾਹੌਲ ਹੈਗਾ ਕਿ ਮੀਂਹ ਪੈ ਰਿਹਾ ਕੱਲ ਦਾ ਲਗਾਤਾਰ, ਤੇ ਜਿਹੜੇ ਸਾਡੇ ਕੋਚ ਸਾਹਿਬ ਨੇ ਸਿੱਧੂ ਸਾਹਿਬ, ਉਹ ਕਹਿੰਦੇ ਵੀ ਹੋ ਸਕਦਾ ਕਿ ਪਾਸ ਘੋੜੇ ਆਪਾਂ ਤਾਂ ਕਰ ਲਾਂਗੇ,
ਹਾਂ ਹਾਂ, ਆਪਾਂ ਕਰ ਲਾਂਗੇ,
ਘੋੜੇ ਨਾ
ਆਪਾਂ ਤਾਂ ਕਰ ਲਾਂਗੇ,
ਘੋੜਿਆਂ
ਪਾਰ ਕਰ ਸਕਣ,
ਅਸੀਂ ਤਾਂ ਚੜ੍ਹਦੀ ਕਲਾ ਚ ਆ, ਤੇ ਘੋੜਿਆਂ ਤੋਂ ਹੋ ਸਕਦਾ ਵੀ ਨਾ ਹੋਣ ਪਾਸ, ਫਿਰ
ਕੋਲ ਵਜਨ ਆ,
ਫਿਰ ਵਾਪਸ ਬਾਉਣਾ
ਵਾਪਸ
ਆਉਣਾ ਪੈ ਸਕਦਾ,
ਪਊ, ਆਉਣਾ ਪੈ ਸਕਦਾ।
ਆਉਣਾ ਪੈ ਸਕਦਾ।
ਪਰ ਦਬਦੇ ਤਾਂ ਨਹੀਂ ਮੁੰਡੇ?
ਨਾ ਨਾ ਨਾ
ਨਾ ਨਾ ਬਾਈ,
ਨਾ ਨਾ ਨਾ, ਜਮਾਂ ਨਹੀਂ ਦਬਦੇ।
ਨਾ, ਦਬਦੇ ਨਹੀਂ ਜੀ,
ਛਾਲ ਮਾਰ ਕੇ ਪਾਸ ਟੱਪ ਜਾਂਗੇ।
ਹਾਂ, ਕਹਿੰਦਾ ਛਾਲ ਮਾਰ ਕੇ ਟੱਪ ਜਾਂਗੇ ਤਾਂ ਪਰਵਾਹ ਹੀ ਨਹੀਂ ਮੰਨਦੇ ਜਮਾਂ ਹੀ, ਕਹਿੰਦਾ ਚੱਕਰ ਹੀ ਕੋਈ ਨਹੀਂ। ਤੇ ਜਾ ਰਹੇ ਆ ਬਾਈ ਹੁਣ, ਨਜ਼ਾਰਾ ਬਹੁਤ ਆ ਵੈਸੇ। ਬਸ ਆਹੀ ਆ ਜਿਹੜੀਆਂ ਇੱਕ ਦੋ ਗੱਲਾਂ ਵੀ ਸਮਾਨ ਸਮੂਨ ਦਾ, ਇਹੀ ਐਡਵੈਂਚਰ ਹੁੰਦਾ ਬਾਈ।
ਇਹੀ ਐਡਵੈਂਚਰ ਹੈ।
ਜੇ ਸਾਰਾ ਕੁਝ ਸੌਫਟਲੀ ਹੋ ਜਵੇ ਫਿਰ ਸਵਾਦ ਵੀ ਨਹੀਂ।
ਫੇਰ ਬਾਈ ਯਾਦਗਾਰੀ ਨਹੀਂ ਬਣਦਾ, ਇਹੀ ਚੀਜ਼ਾਂ ਯਾਦਗਾਰੀ ਬਣਨਗੀਆਂ।
ਸਹੀ ਆ, ਸਹੀ ਆ, ਬਿਲਕੁਲ ਬਿਲਕੁਲ, ਬਹੁਤ ਵਧੀਆ ਬਾਈ। ਬਾਕੀ ਆਪੇ ਪ੍ਰਮਾਤਮਾ ਕਿਰਪਾ ਕਰੂ, ਮੌਸਮ ਸਾਫ਼ ਹੋ ਜੂ ਤੇ ਆਪਾਂ ਕਰਾਂਗੇ ਸਾਰਾ।
ਬਿਲਕੁਲ ਬਿਲਕੁਲ। ਇਹ ਜ਼ਿੰਦਗੀ 'ਚ ਹੀ ਚੱਲਦਾ ਹੁੰਦਾ, ਜ਼ਿੰਦਗੀ ਕਦੇ ਸਿੱਧੀ ਨਹੀਂ ਚੱਲਦੀ।
ਹਾਂ, ਮੁਨਸ਼ੀ ਪ੍ਰੇਮ ਚੰਦ ਦਾ ਕਹਾਣਾ, ਕਹਿੰਦਾ ਜ਼ਿੰਦਗੀ ਇੱਕ ਫਲੈਟ ਜ਼ਮੀਨ ਨਹੀਂ ਹੈਗੀ, ਇੱਕ ਉੱਭੜ ਖਾਬੜ ਜ਼ਮੀਨ ਆ।
ਹਾਂ ਬਿਲਕੁਲ ਐਂ ਚੱਲਦੀ ਆ।
ਸਹੀ ਆ ਬਾਈ। ਟੀਮਾਂ ਜਾ ਰਹੀਆਂ ਨੇ ਇੱਥੇ ਪਾਣੀ ਭਰਨ ਲਈ ਝਰਨੇ ਦੇ, ਥੋੜਾ ਜਿਹਾ ਸਲੋ ਹੋਈਆਂ ਨੇ। ਬਾਕੀ ਗਰੁੱਪ ਅੱਗੇ ਸਾਰਾ ਤੁਰਿਆ ਜਾ ਰਿਹਾ ਤੇ ਮੀਂਹ ਵੀ, ਬੱਦਲ ਪੂਰਾ, ਮੀਂਹ ਵੀ ਪੂਰਾ ਪੈ ਰਿਹਾ ਹੈ। ਤੇ ਇੱਧਰ ਬਾਈ ਹੋਣੀ ਅਰਸ਼ ਵਰਗੇ ਪਾਣੀ ਭਰ ਰਹੇ ਨੇ। ਪਾਣੀ ਭਰ ਕੇ ਫਿਰ ਚੱਲਦੇ ਹਾਂ ਅੱਗੇ।
ਮੂੰਹ ਬਾਹਰ ਕੱਢ ਤਾ।
ਚੜ੍ਹਾਈ ਬਿਲਕੁਲ ਖੜਮੀ ਆ ਸਾਹਮਣੇ, ਬਿਲਕੁਲ ਖੜਮੀ ਚੜ੍ਹਾਈ, ਤੇ ਥੱਲੇ ਦੇਖੋ ਚਿੱਕੜੇ ਚਿੱਕੜ। ਤੇ ਮੈਂ ਉੱਪਰ ਪਹੁੰਚ ਗਿਆ, ਟੀਮ ਆਪਣੀ ਪਿੱਛੇ ਆ। ਤੇ ਆਹ ਦੇਖੋ ਪਿੱਛੇ ਆ ਰਹੀ ਆਪਣੀ ਟੀਮ ਸਾਰੀ, ਉਹ ਦੂਰ ਦੂਰ ਤੱਕ ਆ ਆਪਣੀ ਟੀਮ ਆ ਤੇ ਬਾਕੀ ਹੋਰ ਟੀਮਾਂ ਆ ਰਹੀਆਂ ਨੇ ਇੱਧਰ ਦੀ ਹੋ ਕੇ। ਤੇ ਆਪਾਂ ਇੱਥੋਂ ਵੀ ਜਾ ਕੇ ਥੱਲੇ ਤੋਂ ਉੱਥੋਂ ਆਏ ਆ, ਇੱਥੋਂ ਖਾਈ ਦੇ ਵਿੱਚੋਂ ਉੱਥੇ ਆਪਾਂ ਰੁਕੇ ਸੀ ਜਿੱਥੋਂ ਆਪਾਂ ਆਏ ਆ। ਤੇ ਹੁਣ ਆਪਾਂ ਆਹ ਨਦੀ ਦੇ ਨਾਲ ਨਾਲ ਫੋਲੋ ਕਰਦੇ ਹੋਏ ਉੱਪਰ ਨੂੰ ਜਾ ਕੇ ਇੱਥੋਂ ਜਾਣਾ ਹੈ, ਤੇ ਉੱਪਰੋਂ ਫਿਰ ਆਹ ਜਿਹੜੀ ਤੀਜੀ ਪਹਾੜੀ ਆ ਇਹਦੇ ਨਾਲ ਨਾਲ ਘੁੰਮਣਾ ਹੈ। ਪਹਿਲਾਂ ਕ੍ਰਾਸ ਕਰਨੀ ਹੈ ਨਦੀ, ਫਿਰ ਉੱਪਰ ਉੱਪਰ ਦੀ ਆਪਾਂ ਨੇ ਘੁੰਮਣਾ ਹੈ। ਚਲੋ ਵੀ ਚੱਲੀਏ ਫਿਰ। ਆਪਣਾ ਟਰੈਕਿੰਗ ਗਰੁੱਪ ਜਾ ਰਿਹਾ ਅੱਗੇ, ਕੁਝ ਸਾਥੀ ਨੇ ਪਿੱਛੇ ਨੇ। ਤੇ ਅਕਸਰ ਆਪਾਂ ਕਹਿ ਦਿੰਦੇ ਵੀ ਬੱਦਲਾਂ ਤੋਂ ਉੱਪਰ ਜਾਣਾ ਹਨਾ। ਤੇ ਇੱਧਰ ਦੇਖੋ ਹੁਣ ਇੱਧਰ ਬਾਈ ਚੋਬਰ ਮਨਪ੍ਰੀਤ ਹੋਣੀ ਬੱਦਲਾਂ ਤੋਂ ਉੱਪਰ ਹੀ ਫਿਰਦੇ ਨੇ, ਮਾਖੇ ਹੋਣੀ ਕਿ ਨਹੀਂ ਅਰਸ਼?
ਜਮਾਂ ਬਈ ਬਿਲਕੁਲ।
ਇਹ ਉਤਲੇ ਲੈਵਲ ਦੀ ਗੱਲਬਾਤ ਹੋਈ ਪਈ ਆ, ਦੇਖ ਲਓ ਉੱਡੇ ਫਿਰਦੇ ਆ, ਬੱਦਲਾਂ ਤੋਂ ਵੀ ਉੱਪਰ ਫਿਰਦੇ ਨੇ, ਦੇਖ ਲਓ ਮੁੰਡੇ ਹੁਣ।
ਉੱਡੇ ਫਿਰਦੇ ਆ ਬਾਈ,
ਆ ਜਾਓ ਫਿਰ ਬਾਈ, ਬੱਦਲਾਂ ਤੋਂ ਵੀ ਉੱਪਰ ਚੜਾਈਆਂ ਤੇ ਸਲਿੱਪਰੀ ਰਸਤੇ, ਸ਼ਾਨਦਾਰ ਮਾਹੌਲ। ਮਿੱਤਰੋ ਆਪਾਂ ਇੱਥੇ ਰੈਸਟ ਕਰਨ ਲਈ ਥੋੜੀ ਦੇਰ ਰੁਕੇ ਸੀਗੇ ਤੇ ਬਾਈ ਮਾਖੇ ਨੂੰ ਆਮਦ ਹੋਈ ਆ ਇੱਕ, ਬੰਦੇ ਸਾਰੇ ਬੈਠੇ ਨੇ ਤਿਆਰ ਬਰ ਤਿਆਰ। ਹਾਂ ਬਾਈ ਮਾਖੇ ਆਉਣ ਦੇ।
ਇਹ ਸ਼ੇਰ ਹੈਗਾ ਸਾਡੇ ਕੋਚ ਸਾਹਿਬ ਨੂੰ ਡੈਡੀਕੇਟ,
ਕੋ ਸਾਹਿਬ ਗਿਰੀ ਨੂੰ
ਗੋਡਾ ਫੱਟੜ ਹੈ।
ਗੋਡਾ ਫੱਟੜਾ।
ਕਹਿੰਦਾ ਕਿ ਜ਼ਿੰਦਗੀ ਬੇਸ਼ੱਕ ਤੂੰ ਇੰਨੀ ਆਸਾਨ ਤੇ ਨਹੀਂ, ਕੱਟਾਂ ਤੈਨੂੰ ਰੋ ਰੋ ਕੇ ਮੈਂ ਜਿੰਦਾ ਦਿਲ ਇਨਸਾਨ ਤੇ ਨਹੀਂ।
ਅੱਛਾ, ਹਾਂ,
ਮਿਲੀਆਂ ਮੁਹੱਬਤਾਂ ਰਹਿਮਤਾਂ ਨਿਆਮਤਾਂ, ਜੇ ਮਿਲੀਆਂ ਥੋੜੀਆਂ ਬਹੁਤੀਆਂ ਨਾਕਾਮੀਆਂ ਨਾਮੋਸ਼ੀਆਂ, ਮਤਲਬ ਇਹਦਾ ਕਿ ਮੈਂ ਨਾਕਾਮ ਤੇ ਨਹੀਂ।
ਹੂੰ,
ਖੁਆਇਸ਼ ਬਸ ਮੇਰੀ ਇੰਨੀ ਕਿ ਪਲਟ ਕੇ ਵੇਖ ਸਕਾਂ ਤੈਨੂੰ ਜ਼ਿੰਦਗੀ, ਕਿਧਰੇ ਸ਼ਾਇਰੇ ਕਮਬਖਤ ਗੁੰਮਨਾਮ ਤੇ ਨਹੀਂ।
ਅੱਛਾ, ਵਾਹ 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 ਵਾਹ, ਕਮਾਲ ਕਮਾਲ ਬਾਈ ਮਾਖੇ, ਸ਼ਾਨਦਾਰ।
ਜ਼ਿੰਦਗੀ ਬੇਸ਼ੱਕ ਤੂੰ ਇੰਨੀ ਆਸਾਨ ਤੇ ਨਹੀਂ।
ਇਹ ਸ਼ੇਰੋ ਸ਼ਾਇਰੀ ਹੋ ਰਹੀ ਆ ਖੂਬਸੂਰਤ ਕਸ਼ਮੀਰ ਦੀਆਂ ਵਾਦੀਆਂ ਦੇ ਵਿੱਚ। ਆਹ ਦੇਖੋ ਬੱਦਲ, ਦੇਖੋ ਖੂਬਸੂਰਤ ਕਸ਼ਮੀਰ ਦੀਆਂ
ਬੱਦਲ ਦੇਖੋ,
ਵੀਡੀਓ ਕਿਉਂ ਹੁਣ ਸਟਾਰਟ ਹੋਈ ਹੈ?
ਵਾਦੀਆਂ। ਨਹੀਂ ਨਹੀਂ ਕੋਈ ਕੱਟ ਨਹੀਂ। ਲਓ ਮਿੱਤਰੋ ਪਿਆਰਿਓ, ਰਸਤੇ 'ਚ ਆ ਗਿਆ ਇੱਕ ਛੋਟਾ ਜਿਹਾ ਗਲੇਸ਼ੀਅਰ। ਪਿੱਛੇ ਹੁਣ ਆਹ ਟੌਪ ਰਹਿ ਗਿਆ ਜਿਹੜਾ ਆਪਾਂ ਨੇ ਕ੍ਰਾਸ ਕਰਨਾ ਹੈ। ਉਹਨੂੰ ਕ੍ਰਾਸ ਕਰਨ ਤੋਂ ਬਾਅਦ ਆਪਾਂ ਨੇ ਥੱਲੇ ਉਤਰ ਜਾਣਾ ਹੈ ਤੇ ਉਹ ਤੋਂ ਬਾਅਦ ਫਿਰ ਨਿਵਾਣ 'ਚ ਆ ਕੰਮ। ਤੇ ਇਧਰੋਂ ਆਪਾਂ ਆਏ ਆ ਜਿੱਧਰ ਬੱਦਲ ਦਿਖਦੇ ਨੇ, ਬੱਦਲੇ ਬੱਦਲ, ਉਹ ਜਗ੍ਹਾ ਉਧਰੋਂ ਆਪਾਂ ਆਏ ਆ ਤੇ ਉਧਰੋਂ ਹੁਣ ਇੱਧਰ ਨੂੰ ਜਾਵਾਂਗੇ। ਆਹ ਬੰਦੇ ਖੜੇ ਆਪਣੇ ਬੰਬੇ ਵਾਲੇ, ਜ਼ੂਮ ਕਰਤਾ ਖੜੇ ਨੇ ਬੰਦੇ ਆਪਣੇ ਬੰਬੇ ਵਾਲੇ। ਤੇ ਇੱਧਰ ਆਪਣੀ ਟੀਮ ਰੈਸਟ ਕਰ ਰਹੀ ਆ ਥੋੜੀ ਬਹੁਤ। ਤੇ ਇੱਧਰ ਖੂਬਸੂਰਤ ਨਜ਼ਾਰੇ ਦੇਖੋ, ਫੋਟੋਗ੍ਰਾਫੀ ਚੱਲ ਰਹੀ ਆ ਵੱਡੇ ਲੈਵਲ ਦੀ। ਆਹ ਦੇਖੋ।
ਲੋ ਵੀ ਲੰਚ ਟਾਈਮ ਹੋ ਗਿਆ ਮਿੱਤਰੋ ਪਿਆਰਿਓ। ਇੱਧਰ ਬਾਈ ਸੁਖਵੀਰ ਲੱਗਿਆ ਹੋਇਆ ਆਂਡਾ ਦੇਣ, ਆਹ ਚੱਕਦਾ ਕੰਮ ਨੂੰ, ਠੀਕ ਆ। ਤੇ ਇੱਧਰ ਰੋਟੀਆਂ ਆ ਗਈਆਂ, ਅਰਸ਼ ਬਾਈ ਰੋਟੀ ਲਿਆਇਆ ਤੇ ਅੰਡੇ ਕਾ ਫੰਡਾ, ਕੁਝ ਅੰਡੇ ਲਿਆਏ ਸੀ ਉਬਲੇ ਹੋਏ ਨਾਲ ਜਿਹੜੇ ਸਵੇਰੇ ਲੈ ਕੇ ਆਏ ਸੀ ਲੰਚ ਪੈਕ ਕਰਕੇ, ਬਾਕੀ ਗੋਭੀ ਦੀ ਸਬਜ਼ੀ ਤੇ ਨਾਲ ਹੈਗੀ ਆ ਰੋਟੀ।
ਆ ਗਈ ਰੋਟੀਆਂ।
ਤੇ ਉਹ ਹੁਣ ਚੱਲੂਗਾ ਕੰਮ, ਗੱਲਬਾਤ ਦੇਖਦੇ ਆ ਕਿਵੇਂ ਦਾ ਸਵਾਦ ਆ। ਲਓ ਵੀ ਅੰਡੇ ਤੋਂ ਬਾਅਦ ਗੋਭੀ ਦੀ ਸਬਜ਼ੀ ਦੇ ਨਾਲ ਰੋਟੀਆਂ। ਬਾਕੀ ਦੇ ਬੰਦੇ ਬੈਠੇ ਨੇ। ਕਾਇਮ ਆ ਬਾਈ ਮਨਪ੍ਰੀਤ?
ਹਾਂ ਹਾਂ ਠੀਕ ਹੈ ਬਾਈ।
Okay report. ਉਧਰ ਬਾਕੀ ਦੀਆਂ ਟੀਮਾਂ ਬੈਠੀਆਂ ਨੇ, ਇੱਧਰ ਕੁਝ ਬੰਦੇ। ਬਾਈ ਮਿਹਰ,
ਮੈਂ ਉਹ ਪਿਆਰ ਨਾਲ ਸਮਝਾ ਕੇ ਆਇਆ।
ਕੋਈ ਨਹੀਂ ਬਾਈ, ਨਿਆਣੇ ਨੇ, ਸਮਝਾ ਦਿੰਦੇ ਆਪਾਂ।
ਅਸਲ 'ਚ ਉਹ ਚੌੜ ਕਰਨ ਲੱਗ ਪਏ।
ਰੋਟੀ ਪਾਣੀ ਲੰਚ ਚੱਲ ਰਿਹਾ ਹੈ ਤੇ ਇੱਧਰ ਖੜੇ ਨੇ ਆਪਣੇ ਬੰਦੇ ਗਾਈਡ। ਹਾਂਜੀ ਗਾਈਡ ਸਾਹਿਬ, ਕੌਣ ਸੀ ਜਗ੍ਹਾ ਪਹੁੰਚ ਗਏ?
ये लचनई पास है सर।
ਲਚਨਈ ਪਾਸ, ਠੀਕ ਹੈ।
नचनाई।
ਨਿਚਨਾਈ ਐਨ ਤੇ ਬਈ।
ਐਨ ਤੇ ਠੀਕ ਆ,
ਹਾਂ ਹਾਂ ਨਿਚਨਾਈ।
नचनाई जो नीचे जगह थी ना, वो नचनाई कैंप साइड था नीचे।
ਆਪਣੀ ਜ਼ਬਾਨ ਨਹੀਂ ਉਲਟਦੀ ਨਾ। ਵੀਡੀਓ ਬਹੁਤ ਵਧੀਆ ਆ ਰਹੀ ਆ। ਪਰ ਇੱਕ ਜਿਹੜਾ ਨੀਲੀ ਐਨਕ ਵਾਲਾ ਮੁੰਡਾ, ਉਹਦਾ ਵਾਕਈ ਐਕਟਰ ਹੀ ਲੱਗਦਾ ਹੈ।
ਕਹਿੰਦੇ ਬਹੁਤ ਸੋਹਣਾ ਮੁੰਡਾ, ਕਹਿੰਦੇ ਕੇਰਲਾ ਤੋਂ ਮੰਗਾਇਆ ਸਪੈਸ਼ਲ।
ਹਾਂ, ਕੇਰਲਾ ਤੋਂ ਮੰਗਾਇਆ ਸਪੈਸ਼ਲ। ਤੇ ਇੱਥੇ
ਕਹਾਂ ਤੋਂ ਆਪਾਂ ਛੱਡ ਦੇ ਉੱਤੇ ਲਿਖ ਕੇ ਰੱਖਿਆ ਕਰਨਾ ਪੰਜਾਬ।
ਹਾਂ ਰਿਫਰੈਸ਼ਮੈਂਟ ਦਾ ਪ੍ਰਬੰਧ ਆ, ਚਾਹ ਪਾਣੀ ਮੈਗੀ ਵਗੈਰਾ ਇੱਥੇ ਉਹ ਵੀ ਮਿਲ ਜਾਂਦਾ। ਸਾਰੇ ਬੈਠੇ ਤੇ ਆਪਣਾ ਖਾਣ ਪੀਣ ਦਾ ਜੁਗਾੜ ਕਰਨ ਲੱਗੇ ਹੋਏ ਨੇ। ਨਜ਼ਾਰਾ ਸੋਹਣਾ ਹੈ। ਲੋ ਵੀ ਸਾਥੀਓ, ਉਰੇ ਤੱਕ ਦਾ ਜਿਹੜਾ ਸਫ਼ਰ ਸੀਗਾ, ਜਿੱਥੇ ਆਪਾਂ ਨੇ ਚਾਹ ਪਾਣੀ ਪੀਤੀ, ਲੰਚ ਕੀਤਾ, ਇੱਥੇ ਤੱਕ ਚੜ੍ਹਾਈ ਸੀ ਪੂਰੀ ਫੁੱਲ ਚੜ੍ਹਾਈ ਦੇ ਵਿੱਚ ਆਪਾਂ ਆਏ ਆ, ਉਹਦੇ ਕਰਕੇ ਜ਼ੋਰ ਬਹੁਤ ਲੱਗਦਾ ਸੀ। ਪਰ ਇਹ ਤੋਂ ਅੱਗੇ ਹੁਣ ਹੈਗੀ ਆ ਉਤਰਾਈ ਤੇ ਟੀਮ ਆਪਣੀ ਆ ਰਹੀ ਆ ਪਿੱਛੇ ਸਾਰੀ। ਅੱਗੇ ਲਾਏ ਹੋਏ ਨੇ ਆਪਾਂ ਕੇਰਲਾ ਵਾਲੇ ਜਿਹੜੇ ਆਪਣੇ ਸਾਥੀ ਸੀਗੇ ਉਹ, ਤੇ ਬਿਲਕੁਲ ਹੁਣ ਉਤਰਾਈ ਵੱਲ ਨੂੰ ਜਾਣਾ, ਤਾਂ ਕਰਕੇ ਥੋੜਾ ਜਿਹਾ ਹੁਣ ਕੰਮ ਰਿਲੈਕਸ ਆ ਪਹਿਲਾਂ ਨਾਲੋਂ। ਪਹਿਲਾਂ ਥੋੜਾ ਕੰਮ ਹਾਰਡ ਸੀਗਾ ਕਿਉਂਕਿ ਚੜ੍ਹਾਈ ਜ਼ਿਆਦਾ ਸੀ। ਆ ਹੁਣ ਅੱਗੇ ਦਾ ਨਜ਼ਾਰਾ ਹੈ, ਥੱਲੇ ਨੂੰ ਜਾ ਰਹੇ ਹਾਂ ਡਾਊਨ। ਜਿਹੜਾ ਮੂਹਰੇ ਗਰੁੱਪ ਜਾ ਰਿਹਾ ਇਹ ਹੈ ਕੇਰਲਾ ਵਾਲਾ। ਨਜ਼ਾਰੇ ਪਰ ਬਹੁਤ ਖੂਬਸੂਰਤ ਨੇ, ਬਿਆਨ ਨਹੀਂ ਕੀਤੇ ਜਾ ਸਕਦੇ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਪਰ ਜਿਹੜਾ ਚੀਜ਼ ਅੱਖਾਂ ਦੇਖਦੀਆਂ ਨੇ ਉਹ ਨਹੀਂ। ਦੇਖੋ ਨਜ਼ਾਰਾ, ਵਾਹ ਬਾਈ, ਸਾਹਮਣੇ ਦਾ ਵਿਊ ਦੇਖੋ ਤੁਸੀਂ ਇੱਕ ਵਾਰ। ਜਿੱਥੋਂ ਹੁਣ ਅਸੀਂ ਥੱਲੇ ਨੂੰ ਉਤਰ ਰਹੇ ਹਾਂ, ਜਿਹੜਾ ਸਾਹਮਣੇ ਦਾ ਵਿਊ ਆ ਬੜਾ ਹੀ ਸ਼ਾਨਦਾਰ ਆ ਬਾਈ। ਦੇਖੋ, ਸ਼ਬਦਾਂ ਤੋਂ ਬਾਹਰ ਦੀ ਗੱਲ ਹੋਈ।
ਓ ਯਾਰਾ ਵੇ ਅਮਰੀਕਾ ਵਾਲਿਆ।
ਕੀ ਬਾਤ ਹੈ એનਰਜੀ। ਯੇ ਯੇ। ਮਾਖਾ ਜੀ ਔਨ ਟੌਪ। ਕੀ ਬਾਤ ਹੈ ਜੀ, ਕੀ ਬਾਤ ਹੈ।
ਬਿਨਾਂ ਗਾਣੇ ਤੋਂ ਨੱਚਾਂਗੇ, ਬਿਨਾਂ ਗਾਣੇ ਤੋਂ।
ਹੁਣ ਬਣੀ ਆ ਗੱਲ।
ਇਧਰੋਂ ਤੁਰਦੇ ਤੁਰਦੇ ਆਪਾਂ ਇੱਕ ਬਹੁਤ ਹੀ ਖੂਬਸੂਰਤ ਲੋਕੇਸ਼ਨ ਤੇ ਆ ਕੇ ਬੈਠ ਗਏ ਆ। ਦੇਖੋ ਨਜ਼ਾਰਾ, ਵਗਦੀ ਹੋਈ ਝੀਲ ਤੇ ਕੰਢੇ ਤੇ ਬੈਠੇ ਟਰੈਕਰ, ਤੇ ਇੱਧਰ ਬੈਠਾ ਹੈ ਆਪਣੇ ਵਾਲਾ ਗਰੁੱਪ। ਆਹ ਦੇਖੋ, ਇਹ ਆਪਣਾ ਗਰੁੱਪ ਆ ਤੇ ਇੱਧਰ ਬੈਠੇ ਨੇ ਬਾਕੀ ਦੇ ਟਰੈਕਰ। ਆਜੋ ਬਾਈ, ਤੁਹਾਨੂੰ ਹੁਣ ਦਿਖਾਈਏ ਖੂਬਸੂਰਤ ਨਜ਼ਾਰਾ। ਟ੍ਰਾਈਪੋਡ ਦੇਖੋ, ਟ੍ਰਾਈਪੋਡ ਲਾਏ ਪਏ ਨੇ ਬਾਈ। ਦੇਖੋ ਇੱਧਰ ਫੋਟੋ ਸ਼ੂਟ ਚੱਲਦਾ ਵੱਡੇ ਲੈਵਲ ਦਾ। ਨਹਾ ਲਓ, ਨਹਾ ਲਓ ਹੀਰੋ, ਨਹਾ ਲਓ। ਦੇਖੋ ਫਿਰ ਹੈ ਕਿ ਨਹੀਂ ਜੰਨਤ ਬਾਈ ਨਜ਼ਾਰੇ ਤੁਹਾਨੂੰ ਵੀਡੀਓ 'ਚ ਅਸੀਂ ਦਿਖਾ ਰਹੇ ਹਾਂ, ਪਰ ਬਾਈ ਯਾਰ ਇਹ ਵੀਡੀਓ 'ਚ ਆਪਾਂ ਦੱਸ ਨਹੀਂ ਸਕਦੇ ਹਨਾ ਉਹ ਗੱਲ ਜਿਹੜੀ ਅਸੀਂ ਫੀਲ ਕਰ ਰਹੇ ਹਾਂ,
ਕਮਾਲ ਦੀ। ਬਿਲਕੁਲ ਬਾਈ, ਉਹ ਕੈਮਰਾ ਉਹਨੂੰ ਉਹ ਨਹੀਂ ਕਰਦਾ।
ਹਾਂ ਉਹਨੂੰ ਮਤਲਬ ਪੂਰਾ ਐਕਸਪ੍ਰੈਸ ਨਹੀਂ ਕਰ ਸਕਦਾ, ਤੁਹਾਨੂੰ ਦਿਖਾ ਨਹੀਂ ਸਕਦਾ ਜੋ ਨਜ਼ਾਰੇ ਅਸੀਂ ਇੱਥੇ ਦੇਖ ਰਹੇ ਹਾਂ ਬਾਈ। ਉਧਰ ਵੀ ਅਰਸ਼ ਦਿਖਾ ਦੇ ਕੈਮਰਾ ਮਾੜਾ ਘੁਮਾ ਕੇ।
ਹਾਂ,
ਆਹ ਨਦੀ ਦੇਖੋ, ਨਜ਼ਾਰੇ ਦੇਖੋ,
ਇਹ ਸਾਰਾ ਕੁਝ ਤੁਹਾਨੂੰ ਆਪ ਆ ਕੇ ਆਪਦੀਆਂ ਅੱਖਾਂ ਨਾਲ ਹੀ ਫੀਲ ਕਰਨਾ ਪਊ।
ਫੀਲ ਕਰਨਾ ਪੈਣਾ। ਤੇ ਬਾਈ ਵਾਕਈ ਖੂਬਸੂਰਤ ਨਜ਼ਾਰੇ, ਵਫਾ ਨਹੀਂ ਕਰ ਰਹੇ, ਬਾਹਲਾ ਸੋਹਣੇ ਨਜ਼ਾਰੇ ਨੇ।
ਕੈਮਰਾ ਇਹਦੇ ਨਾਲ ਵਫਾ ਨਹੀਂ ਕਰ ਰਿਹਾ ਬਾਈ। ਹਾਂ।
ਜ਼ਰੂਰ ਤੁਸੀਂ ਵੀ ਕੋਈ ਨਾ ਕੋਈ ਟਰੈਕ ਜ਼ਰੂਰ ਕਰੋ, ਜੇ ਇਹ ਵੀ ਤਾਂ ਛੋਟਾ ਮੋਟਾ ਕੁਦਰਤ ਨੂੰ ਨੇੜਿਓਂ ਦੇਖੋ, ਫਿਰ ਪਤਾ ਲੱਗੂਗਾ। ਬਾਈ ਐਸੇ ਐਸੇ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਤੇ ਕਸ਼ਮੀਰ ਗ੍ਰੇਟ ਲੇਕ ਟਰੈਕ ਚੱਲ ਰਿਹਾ ਹੈ ਤੇ ਵਿੱਚ ਵਿੱਚ ਜਦੋਂ ਨਾਲੇ ਆਉਂਦੇ ਨੇ ਤਾਂ ਇਦਾਂ ਫਿਰ ਨਾਲਾ ਜਿਹੜਾ ਉਹ ਪਾਰ ਕਰਨੇ ਪੈਂਦੇ ਨੇ, ਲਾਈਨ ਬਣਾ ਕੇ ਇਕੱਲੇ ਇਕੱਲੇ ਫਿਰ ਸਾਰੇ ਨਾਲੇ ਨੂੰ ਪਾਰ ਕਰਦੇ ਨੇ। ਬਹੁਤ ਹੀ ਸ਼ਾਨਦਾਰ ਦ੍ਰਿਸ਼। ਟਰੈਕਟਰ ਟਰੈਕਰ ਜਾ ਰਹੇ ਨੇ ਤੇ ਨਾਲੇ ਨੂੰ ਪਾਰ ਕਰ ਰਹੇ ਨੇ ਪਾਣੀ ਵਾਲੇ ਨੂੰ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਡੈਸਟੀਨੇਸ਼ਨ ਤੇ ਅੱਜ ਵਾਲੀ ਤੇ। ਸਾਥੀ ਸਾਰੇ ਆ ਗਏ ਜਿੱਥੇ ਆਪਾਂ ਨੇ ਕੈਂਪਿੰਗ ਕਰਨੀ ਆ।
ਠੀਕ ਹੈ, ਠੀਕ ਹੈ ਜੀ ਸਰ ਜੀ, ਜੀ ਸਰ ਜੀ, ਠੀਕ ਹੈ, ਠੀਕ ਹੈ, ਠੀਕ।
ਆਹ ਦੇਖੋ ਲੱਗੇ ਟੈਂਟ ਤੇ ਇੱਧਰ ਲੱਗੇ ਨੇ ਆਪਣੇ ਟੈਂਟ। ਖੰਡਾਇਆ ਪਿਆ ਸਮਾਨ, ਖੰਡਾਰਾ ਪੂਰਾ
ਆ ਸੀਗਾ ਕਿ ਆ ਏ
ਆ ਸੀ
ਰਾਹ ਕਿਹਨੂੰ ਜ਼ਿਆਦਾ ਵੱਡਾ ਇਹਨਾਂ ਨੇ।
ਸਾਰਾ ਸਮਾਨ ਪਹੁੰਚ ਚੁੱਕੇ ਆ।
ਕੀ ਹੋਇਆ? ਹਾਂ ਹਾਂ, ਉਹ ਵੱਖਰੀ ਗੱਲ ਆ, ਮੈਂ ਟੈਂਟ ਦਾ ਕੰਮ ਵੀ ਕਰਦਾ ਰਿਹਾ। ਕੋਈ ਗੱਲ ਨਹੀਂ ਹੈਗੀ, ਵੇਲ ਜੋਗੇ ਹੋ ਲਈਏ।
ਮੈਂ ਕਰਕੇ ਸੁੱਕਣਾ ਜਾਂ ਭੱਜਿਆ ਜਾਣਾ।
ਆਹ ਨੂੰ ਸੁੱਕ ਜੂ।
ਹਾਂ, ਬੋਲ ਵੀ ਲਈ ਫਿਰਦੇ ਆ।
ਸਟ੍ਰੈਚਿੰਗ ਕਰਾਉਣ ਲੱਗੇ ਨੇ ਕੋਚ ਸਾਹਿਬ ਆਪਣੇ ਸਾਰਿਆਂ ਨੂੰ। ਸਾਰੇ ਖੜਾ ਲੈਣੇ ਲਾਈਨਾਂ 'ਚ, ਕਹਿੰਦੇ ਉਦੋਂ ਤੱਕ ਟੈਂਟ 'ਚ ਨਹੀਂ ਬੈਠਣਾ ਜਦ ਤੱਕ ਸਟ੍ਰੈਚਿੰਗ ਨਹੀਂ ਹੁੰਦੀ। ਇਸ ਕਰਕੇ ਸਾਰਿਆਂ ਨੂੰ ਟੈਂਟਾਂ 'ਚੋਂ ਕੱਢਿਆ ਸਟ੍ਰੈਚਿੰਗ ਕਰਾਉਣ ਵਾਸਤੇ। ਤੇ ਹੁਣ ਸਟ੍ਰੈਚਿੰਗ ਕਰਾਉਣੀ ਆ ਤਾਂ ਕਿ ਮਸਲ ਨੇ ਜਿਹੜੇ ਉਹ ਰਿਲੈਕਸ ਰਹਿਣ, ਕੱਲ ਨੂੰ ਕੋਈ ਦਿੱਕਤ ਨਾ ਆਵੇ। ਉਹਦੇ ਵਾਸਤੇ ਹੁਣ ਸਾਰਿਆਂ ਨੂੰ ਲਾਈਨਾਂ 'ਚ ਖੜਾਇਆ।
भाई उधर देखो पहले।
आपका सिर दुख रहा है? सभी लोग ठीक हैं?
Yes sir.
किसी को कोई प्रॉब्लम? किसी का कोई सिर दर्द, पाँव? पानी ज्यादा पीना। और दूसरी बात, जब ट्रैक लीडर बोलता है ना तो सुना करो। हम लोग आपसे बहुत सीनियर हैं। आज आप लोगों ने देखा क्या किया था? तीन बंदे आगे, चार बंदे पीछे। अगर ऐसा ही चलेगा ना तो कल हम छोड़ देंगे। अभी बातें आती तेरे को, अभी निकलेगा ये। अब उल्टा करो। कल तंग हो गए, एक्सपीरियंस से बोल रहा हूँ। तो जो एक्सरसाइज करोगे ना, जो आपका हल्का फुल्का पेन निकल जाएगा। जितना हो तो उतना करो यार, कोई बात नहीं। देखो पहली बार कर रहे हो ना, जितना भी हो रहा है आप लोगों से उतना करो, कोई बात नहीं। जितना भी होल्ड कर सकते हो ना, ऐसे ऐसे जितना भी चाहे इतना कर लो, इतना करो, होल्ड करो खुद को। अभी पीछे कर लो, पीछे।
ਲਓ ਜੀ, ਟੀ ਟਾਈਮ ਹੋ ਗਿਆ।
माउंटेन में आपको
ਮੁੰਡਾ ਕੇਰਲਾ ਵਾਲਾ ਸੇਵਾ ਕਰਨ ਲੱਗਿਆ ਹੋਇਆ ਹੈ, ਚਾਹ ਪਿਲਾਉਣ ਲੱਗਿਆ ਹੋਇਆ ਸਭ ਨੂੰ।
ट्रैकिंग पे जाओ ना, काम करते रहो, काम करते रहो।
ਭੁਜੀਆ ਨਾਲ ਬਿਸਕੁਟ ਵਗੈਰਾ। ਕੋਚ ਸਾਹਿਬ ਖੁਦ ਖੜੇ ਨੇ। ਇੱਧਰ ਸਾਡਾ ਬੰਦਾ ਅਲਝਿਆ ਪਿਆ, ਸਮਾਨ ਚੱਕੀ ਫਿਰਦਾ ਏ, ਸਮਾਨ ਚੱਕੀ ਫਿਰਦਾ ਏ। ਇੱਧਰ ਸਾਡੀ ਕੇਰਲਾ ਟੀਮ।
ओ चाय पी लो भाई सभी लोग। बेबी
ਚਾय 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 ਗਰਮ, ਚਾय ਗਰਮ, ਚਾय ਗਰਮ, ਚਾय ਗਰਮ, ਚਾय ਗਰਮ, ਚਾय ਗਰਮ।
आपकी शादी बच्चे अच्छे हों,
ਜਾ ਭਾਈ।
शादी बच्चे अच्छे हों। बच्चे हैं? शादी नहीं हुआ अभी? अरे बाप रे, क्या कर रहे हो सर जी?
ਓਨਲੀ।
क्या आ सर जी अभी तक तो
ਬਸ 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 ਮੇਰੇ ਭਾਈ, ਬਸ ਮੇਰੇ ਭਾਈ, thank you. ਚਾਹ ਪੀਨੇ ਆ ਬਾਈ ਹੁਣ।
ਓਏ ਆਪਣੇ ਨੂੰ ਸੱਦ ਲਿਆ ਯਾਰ।
ਆਹਾ, ਥੱਕ ਟੁੱਟ ਕੇ ਆ ਕੇ ਚਾਹ ਪੀਣੇ ਉਹਦਾ ਨਜ਼ਾਰਾ ਹੀ ਹੋਰ ਆ ਫਿਰ। ਮਜ਼ਾ ਆ ਰਹਾ ਹੈ, ਮਜ਼ਾ। ਨਜ਼ਾਰਾ ਦੇਖੋ ਆਸ-ਪਾਸ ਦਾ, ਕਿਆ ਖੂਬਸੂਰਤ ਆ। ਪਿੱਛੇ ਨਦੀ ਵਗ ਰਹੀ ਹੈ, ਇੱਧਰ ਖੜਾ ਆਪਣਾ ਜਮੀਲ ਬਾਈ, ਚਾਹ ਪੀ ਰਹੇ ਆ। ਕਮਾਲ ਦਾ ਨਜ਼ਾਰਾ, ਕਮਾਲ ਦਾ। ਮਸਲਾ ਇਹ ਆ ਵੀ ਅਸੀਂ ਹੁਣ ਇੱਕ ਗੇਮ ਖੇਲਣ ਲੱਗੇ ਆ, ਕੱਦੇ ਸਮਝਣ ਲੱਗੇ ਆ, ਸਾਡੇ ਸਮਝ ਨਹੀਂ ਆਈ ਗੇਮ।
ਅੱਧਾ ਘੰਟਾ ਲੱਗਾ ਰਿਹਾ ਇਦਾਂ ਹੀ।
ਗੇਮ ਨਹੀਂ ਸਮਝ ਆ ਰਹੀ ਹੈ ਨਾ ਬਾਈ।
And that was the next question. If I am killed, how will I get to know I am killed? Okay. Then I'll say everyone open your eyes. A villager has been villager has been killed.
Okay.
And I'll show who's been killed. All right. So he doesn't get to vote or anything. He doesn't get any.
ਭਾਈ ਅੰਤਾਕਸ਼ਰੀ ਖੇਡ ਲਓ ਨਾ।
ਨਾ ਖੜ ਜਾਓ, ਗੇਮ ਸਿੱਖ ਲਈਏ, ਫਿਊਚਰ 'ਚ ਕੰਮ ਆਉਂਦੀ ਆ।
How many mafia? Three, four, four.
Four, four mafia. Four mafia.
Four mafia, two doctor, two police.
Okay. Two police.
आंखें बंद।
Everyone close your eyes. And for villagers, I'll not do anything.
Okay.
You are not being touched, your villager.
Okay.
What? Close your eyes.
Yep.
Close your eyes.
Doctor को एक टच करेगा।
Fifteen,
Seventeen, eighteen, ninety,
twenty, twenty-two,
twenty-one,
twenty-three,
twenty-four,
twenty-five, twenty-six,
twenty-seven, twenty-eight, thirty,
thirty-one.
Game start ਕਰੋ।
चलो स्टार्ट करते हैं।
दांत बंद कर लो अभी अपने।
न्यूट्रल रहना है, इनसे कोई वास्ता नहीं है। हम लोग डेड बॉडी है, वो कैसे हंसाएगा उनकी मर्जी। Okay, I should be I कहीं टच नहीं करना, आपको आंखों में देख के हंसाना है।
खाली टच नहीं करना ना।
बाकी आप कोई कोई भी जेस्चर करो।
आप कान में जाके बोल लो।
You can speak, no?
हाँ, वो वो तो ऑब्वियसली स्पीक बोलेगा सब।
करें शुरू।
स्टार्ट। Sorry sorry.
ਦੇਖੋ ਬਾਈ, ਗੇਮ ਚੱਲ ਰਹੀ ਆ ਹੁਣ। ਬੰਦਿਆਂ ਨੇ ਹਰਾਉਣ ਹਸਾਉਣਾ ਹੈ ਸਾਰਿਆਂ ਨੂੰ ਤੇ ਲੱਗੇ ਹੋਏ ਨੇ ਹਸਾਉਣ। ਜਿਹੜਾ ਹੱਸ ਪਿਆ ਉਹ ਨਾਲ ਟੀਮ 'ਚ ਸ਼ਾਮਲ ਹੋਊ, ਉਹ ਦੂਜਿਆਂ ਨੂੰ ਹਸਾਊਗਾ। ਹੁਣ ਇਹ ਆਪਣੇ ਸਿੰਘ ਸਾਹਿਬ ਨੂੰ ਹਸਾਉਣ ਲੱਗੇ ਹੋਏ ਨੇ ਬੰਦੇ। ਅਸੀਂ ਆਊਟ ਹੋ ਗਏ, ਅਸੀਂ ਹੱਸ ਪਏ ਸੀਗੇ। ਇਹ ਨੱਚ ਕੇ ਦਿਖਾਉਂਦੇ ਨੇ ਪਰ ਹਸਾਉਂਦੇ ਨੇ। ਪਰ ਸਾਤੋਂ ਹਲੇ ਇਹ ਬੰਦੇ ਆਊਟ ਨਹੀਂ ਹੋਏ, ਆਹ ਬੰਦੇ ਟਫ ਨੇ।
थोड़ा मुंडा है।
पाजी की जो मूछ इतनी सेक्सी है।
नहीं बाजी आज टॉयलेट नहीं गया हुआ कि कुछ भी करो वो ऐसा नहीं नहीं हुआ।
आप तो हंस गए इतना देर इतना देर से ऐसे कर रहा तो हंस
ओए, उसने कमाल कर दिया, फोन पे फोटो दिखा के सर।
ये भी अच्छा है, ये भी अच्छा है।
ਕੰਪੀਟੀਸ਼ਨ ਚੱਲ ਰਿਹਾ ਏ। ਆ ਚਾਰ ਸਖਤ ਲੌਂਡੇ ਅੜ ਗਏ, ਆ ਚਾਰ ਸਖਤ ਲੌਂਡੇ ਨੇ, ਪੰਜ ਪੰਜ ਪੰਜ, ਇਹ ਪੰਜ ਸਖਤ ਲੌਂਡੇ ਅੜ ਗਏ, ਇਹ ਹੱਸ ਨਹੀਂ ਰਹੇ ਹੁਣ, ਬਹੁਤ ਜ਼ੋਰ ਲਾ ਰਹੇ ਆ। ਇਹ ਲੱਗਦਾ ਵਿਨਰ ਦੇਖਦੇ ਆ ਨਾ ਜੋ ਕਿਹੜਾ ਬਣਦਾ। ਬਿਲਕੁਲ ਨਹੀਂ ਹੱਸ ਰਹੇ, ਟਸ ਤੋਂ ਮਸ ਨਹੀਂ ਹੋ ਰਹੇ। ਆਹ ਬੰਦਾ ਜਿਵੇਂ ਫੈਵੀਕਵਿਕ ਲਾ ਕੇ ਆ ਗਿਆ ਨਾ ਬੁੱਲਾਂ ਨੂੰ, ਖੋਲ ਹੀ ਨਹੀਂ ਰਿਹਾ ਬਿਲਕੁਲ ਇਹ। ਬਹੁਤ ਕੰਮ ਅੜ ਗਿਆ।
समझ में आ गया? ये बोल रहा है कि फेविक्विक लगा हुआ है।
ਜਦੋਂ ਹੱਸ ਹੀ ਨਹੀਂ ਰਹਾ। ਹੁਣ ਬੰਦਾ ਜ਼ੋਰ ਲਾਉਣ ਲੱਗਿਆ ਸਾਡਾ ਹੀਰੋ। ਹੀਰੋ ਕਰ ਕੋਈ ਐਕਸ਼ਨ, ਹਸਾ ਕੇ ਦਿਖਾ ਯਾਰ। Lungi dance, lungi dance, lungi dance. ਨਹੀਂ, ਉਤਾਰ ਕੇ, ਉਤਾਰ ਕੇ। ਹਾਂ, ਤੋਬਾ ਕਬੂਲ ਕਰੋ, ਤੋਬਾ ਕਬੂਲ ਕਰੋ। ਨਹੀਂ ਹੱਸਦੇ, ਨਹੀਂ ਹੱਸਦੇ।
वैसे एक्सरसाइज मत करो, लेकिन ऐसे ऐसे तो सब करेंगे ना।
ਇਹ ਮਿਊਜ਼ਿਕ ਦੀ ਕੋਈ ਲੈਂਗੁਏਜ ਨਹੀਂ ਹੁੰਦੀ ਹੈ ਨਾ, ਉਹੀ ਕੰਮ ਹੋਇਆ ਪਿਆ ਇੱਥੇ। ਦੇਖੋ, ਜਿਹੜਾ ਮਰਜ਼ੀ ਗੀਤ ਲੱਗ ਜਾਵੇ, ਸਭ ਤੇ ਨੱਚ ਰਹੇ ਨੇ, ਸਭ ਤੇ ਨਾਚ ਚੱਲ ਰਿਹਾ, ਕੋਈ ਲੈਂਗੁਏਜ ਨਹੀਂ ਹੈ ਮਿਊਜ਼ਿਕ ਕੀ। ਹਾਂ, No language, ਸਭ ਨੱਚ ਰਹੇ ਨੇ, ਜਿਹੜਾ ਮਰਜ਼ੀ Song ਚੱਲ ਪਵੇ ਸਾਰੇ ਬੰਦੇ।
Music, no, no language.
ਚਲੋ ਬਾਈ।
ਕਸ਼ਮੀਰੀ ਕਸ਼ਮੀਰੀ ਡਾਂਸ ਕਰਾ ਲਓ ਇਹਨਾਂ ਨੂੰ।
ਓਹੋ, ਕੋਚ ਸਾਹਿਬ, ਕੋਚ ਸਾਹਿਬ ਖੁਦ ਮੂਹਰੇ ਹੋਏ ਨੇ।
ਚਲੋ ਭਾਈ, ਜਲਦੀ ਜਲਦੀ ਆਜੋ ਭਾਈ, ਆਜੋ, ਚਲੋ ਆਜੋ, ਚਲੋ ਚਲੋ ਚਲੋ।
ਕਿਹੜੀ ਨਾਗਰ ਵਿਖਾਵਾਂਗਾ?
ਏ ਬਾਬਾ, ਚਲੋ ਚਲੋ ਮੈਡਮ, ਚਲੋ ਮੈਡਮ ਜੀ, ਨਾ ਨਾ।
ਚਲੋ ਚਲੋ, ਜਲਦੀ ਕਰੋ, ਜਲਦੀ।
मैडम जी, आप गेम में हो।
रुको, रुको, इस, इसके बाद, इसके बाद।
ਐਂਟਰੀ ਨਾਗਿਨ।
ਚਲੋ ਕੋਈ ਬਾਤ ਨਹੀਂ, ਆ ਗਿਆ ਲਾਓ, ਆਓ ਆਓ, ਤੁਸੀਂ ਆਓ ਭਾਜੀ।
ਹਾਏ ਹਾਏ ਹਾਏ।
ਲੈ ਮੈਂ ਪੰਜਾਬੀ ਲਗਾ, ਪੰਜਾਬੀ ਲਗਾ। ਆਪਣੇ ਲੋਕਲ ਬੰਦੇ ਹੁਣੇ ਨੱਚਣ ਲੱਗੇ ਹੋਏ ਨੇ ਆਪਣੇ ਸੌਂਗ ਲਾ ਕੇ, ਪਹਾੜੀ ਸੌਂਗ ਲਾ ਕੇ ਇੰਜੋਏ ਕਰ ਰਹੇ ਨੇ।
थोड़ा खुला खुला आ जाओ।
ਲੋ ਮਿੱਤਰੋ, ਅੱਜ ਬਾਈ ਵਧੀਆ ਰਿਹਾ ਟਰੈਕ ਆਪਣਾ?
ਬਹੁਤ ਵਧੀਆ, ਅੱਜ ਤਾਂ ਮਜ਼ਾ ਆ ਗਿਆ।
ਮੀਂਹ ਮੂੰਹ ਨੇ ਕਦਾਂ ਕਰਿਆ?
ਮੀਂਹ ਤਾਂ ਫਿਰ ਇਦਾਂ ਹੀ ਆ, ਟਰੈਕਾਂ 'ਚ ਤਾਂ ਮੀਂਹ ਪੈਣਾ ਹੀ ਹੁੰਦਾ।
ਮੀਂਹ ਤਾਂ ਪੈਣਾ ਹੀ ਹੁੰਦਾ। ਚੱਲ ਓਵਰਆਲ ਵੈਸੇ ਵਧੀਆ ਰਿਹਾ ਟਰੈਕ ਅੱਜ ਦਾ। ਤੇ ਹੁਣ ਟੈਂਟ ਟੁੰਟ ਲਾ ਲਏ, ਰੋਟੀ ਪਾਣੀ ਛਕ ਲਿਆ, ਸੌਣ ਦੀ ਤਿਆਰੀ ਆ। ਤੇ ਵਧੀਆ ਫੰਕਸ਼ਨ ਹੋ ਗਿਆ ਅੱਜ ਬਾਈ, ਹਨਾ?
ਮੈਂ ਨਾ ਪੂਰਾ
ਭੰਗੜਾ ਸ਼ੰਗੜਾ ਓਂ ਵੀ ਗੇਮਾਂ ਗੂਮਾਂ ਕਰੀਆਂ ਤੇ ਸੋਹਣਾ ਮਾਹੌਲ ਰਿਹਾ।
ਬਹੁਤ ਵਧੀਆ, ਬਹੁਤ
ਤੇ ਵੀਡੀਓ ਤੁਹਾਨੂੰ ਹੋਰ ਵੀ ਪਾਉਂਦੇ ਰਹਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਹਲੇ ਹੋਰ ਵੀ ਅਸਲੀ ਨਜ਼ਾਰੇ ਤਾਂ ਹਲੇ ਆਉਣੇ ਨੇ, ਤਾਂ ਕਰਕੇ ਜੁੜੇ ਰਹੋ ਵੀਡੀਓ ਦੇ ਨਾਲ।
ਆਉਣੇ ਆ।
ਹੋਰ ਵੀ ਤੁਹਾਨੂੰ ਆਪਾਂ ਨਜ਼ਾਰੇ ਦਿਖਾਵਾਂਗੇ, ਨਾਲੇ ਅਲੱਗ-ਅਲੱਗ ਸਟੇਟਾਂ ਦੇ ਖੂਬਸੂਰਤ ਬੰਦਿਆਂ ਨਾਲ ਮਿਲਾਵਾਂਗੇ। ਸੋ ਅੱਜ ਲਈ ਗੁੱਡ ਨਾਈਟ ਆ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ 'ਚ। Bye bye.